ਹੋਰ ਹੀ ਕੁਝ ਹੋ ਗਿਆ, ਕਿਉਂਕਿ ਬਠਿੰਡੇ ਵਿੱਚ ਇੰਨਾ ਮੀਂਹ ਪਿਆ ਨਾ, ਤੇ ਜਿਹੜੇ ਸਾਡੇ ਪੁਲ ਸੀ ਨਾ, ਨੀਚੇ ਇੰਨਾ ਨਾ ਪਾਣੀ ਖੜ ਗਿਆ ਕਿ ਗੱਡੀ ਕ੍ਰੋਸ ਨਹੀਂ ਕੀਤੀ। ਚੋਟੀਆ ਜੀ ਮੇਰੀ ਡਰੈਸ ਲੈਣ ਗਏ ਸੀਗੇ ਤੇ ਗੱਡੀ ਗਾਂਹ ਟੱਪੀ ਨਹੀਂ, ਵਾਪਸ ਆ ਗਏ। ਹੁਣ ਮੈਂ ਬੁਟੀਕ ਵਾਲੀ ਨੂੰ ਫੋਨ ਕੀਤਾ ਕਿ ਅੱਧੀ ਵਾਟ ਤੂੰ ਆ ਜਾ ਯਾਰ, ਅੱਧੀ ਵਾਟ ਅਸੀਂ ਆ ਜਾਂਦੇ, ਮੇਰੀ ਡਰੈਸ ਦੇ ਦੇ, ਅਸੀਂ ਜਾਣਾਗਾ, ਲੇਟ ਹੋਈ ਜਾਂਦੇ ਆ। ਕਿਉਂਕਿ ਤੁਹਾਨੂੰ ਪਤਾ ਹੀ ਆ, ਭਾਵੇਂ ਕਿੰਨੇ ਸੂਟ ਹੋਣ, ਪਰ ਲੇਡੀਜ਼ ਨੂੰ ਤਾਂ ਐਂ ਹੁੰਦਾ ਵੀ ਮੈਂ ਨਵਾਂ ਸੂਟ ਪਾ ਕੇ ਜਾਵਾਂ। ਮੈਨੂੰ ਐਸੀ ਅੱਜ ਮੈਂ ਨਵਾਂ ਸੂਟ ਪਾ ਕੇ ਜਾਵਾਂ। ਚੋਟੀਆ ਜੀ ਨੇ ਮੈਨੂੰ ਬਹੁਤ ਪਿਆਰਾ ਸੂਟ ਸਮਾ ਕੇ ਦਿੱਤਾ ਗਾ ਤੇ ਮੈਂ ਰੈਡੀ ਹੋ ਕੇ ਤੁਹਾਨੂੰ ਦਿਖਾਵਾਂਗੀ, ਠੀਕ ਹੈ। ਮੇਕਅਪ ਵੀ ਕਰਦੇ ਵੀ ਤੁਹਾਨੂੰ ਵੀਡੀਓ ਪਾਵਾਂਗੀ। ਵੈਸੇ ਤਾਂ ਮੈਂ ਊਂ ਹੀ ਬਥੇਰੀ ਸੋਹਣੀ ਆ, ਫਿਰ ਵੀ ਮੈਂ ਮੇਕਅਪ ਕਰਾਂਗੀ, ਠੀਕ ਹੈ। ਮੇਕਅਪ, ਆਈ ਲਵ ਮੇਕਅਪ। ਲਓ ਜੀ, ਨਾਸ਼ਤਾ ਹੋ ਗਿਆ ਤਿਆਰ ਤੇ ਚੋਟੀਆ ਜੀ ਵਾਸਤੇ ਬਣਾਇਆ ਮੈਂਨੇ ਖਾਣਾ। ਤੇ ਬਾਕੀ ਤੁਸੀਂ ਸਾਰੇ ਜਣੇ ਮੇਰੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਚੋਟੀਆ ਸਾਹਿਬ ਗਏ ਸੀ ਮੇਰੀ ਡਰੈਸ ਲੈਣ ਵਾਲੇ, ਆਏ ਜੀ?
ਉਹ ਸਕੂਟੀ ਤੇ ਜਾਂਦਾ ਤਾਂ ਰਸਤਾ ਬੰਦ ਹੈ।
ਰਸਤਾ ਬੰਦ ਆ। ਲਓ ਜੀ, ਕਿ ਮੀਂਹ ਇੰਨਾ ਪੈ ਗਿਆ ਜੀ ਤੇ ਕਿਉਂਕਿ ਪੁਲਾਂ ਥੱਲੇ ਪਾਣੀ ਖੜਾ ਹੈਗਾ, ਲੰਘਣ ਨੂੰ ਜਗ੍ਹਾ ਨਹੀਂ ਹੈਗੀ। ਤੇ ਆ ਲਓ ਜੀ, ਰੈਡੀ ਹੋ ਗਿਆ ਪਰੌਠਾ, ਨਾਸ਼ਤਾ ਕਰਤਾ ਤਿਆਰ ਚੋਟੀਆ ਸਾਹਿਬ ਵਾਸਤੇ। ਤੇ ਬਾਕੀ ਮੈਂ ਹੁਣ ਹੋਣੀ ਆ ਰੈਡੀ। ਜੋਤ ਨੂੰ ਭੇਜ ਦਿੰਦੇ ਆਪਾਂ ਜੀ।
ਦੂਰ ਨਹੀਂ ਭੇਜ ਦੋ।
ਜਾਂਦੇ ਨਹੀਂ, ਸਕੂਟਰੀ ਵੀ ਨਹੀਂ ਜਾਣਾ ਫਿਰ।
ਦੂਰੋਂ ਭਰ ਲਈ।
ਲਓ ਜੀ, ਪਰੌਠਾ ਹੋ ਗਿਆ ਰੈਡੀ ਤੇ ਕਮੈਂਟ ਕਰਕੇ ਦੱਸਿਓ ਜੀ ਕਿਹਨੇ ਕਿਹਨੇ ਖਾਣਾ ਮੇਰੇ ਹੱਥ ਦਾ ਪਰੌਠਾ। ਆ ਬਣ ਗਿਆ ਪਰੌਠਾ, ਉਧਰ ਇੱਕ ਆ ਬੇਲਤਾ, ਬਸ ਦੋ ਪਰੌਠੀ ਬਣਾਵਾਂਗੀ ਕਿਉਂਕਿ ਉੱਥੇ ਨਾਸ਼ਤਾ ਵਗੈਰਾ ਹੁੰਦਾ ਹੈਗਾ, ਥੋੜਾ ਜਿਹਾ ਖਾ ਕੇ ਚੱਲ ਜਾਂਗੇ। ਬਾਕੀ ਖਾਣਾ ਵਗੈਰਾ ਬਾਈ ਜੀ ਨੇ ਬਹੁਤ ਪ੍ਰਬੰਧ ਕੀਤਾ ਹੁੰਦਾ, ਪਾਲ ਭਾਜੀ ਨੇ, ਕਿਉਂਕਿ ਉੱਥੇ ਬਹੁਤ ਵਧੀਆ ਹੁੰਦਾ। ਆਹ ਦੇਖੋ ਜੀ, ਕਿਹਨੇ ਕਿਹਨੇ ਮੇਰੇ ਹੱਥ ਦਾ ਪਰੌਠਾ ਖਾਣਾ, ਠੀਕ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ ਜੀ। ਲਓ ਜੀ, ਆ ਗਿਆ ਮੇਰਾ ਸੂਟ। ਆ ਦੇਖੋ, ਅੱਜ ਮੈਂ ਮਹਿੰਦੀ ਆ ਸੂਟ ਪਾ ਰਹੀ ਹਾਂ, ਨਾਲ ਮਜੰਟੇ ਫੁਲਕਾਰੀ ਲਊਂਗੀ ਕਿਉਂਕਿ ਇਹਦੇ ਵਿੱਚ ਮਜੰਟਾ ਕਢਾਈ ਆ, ਦੇਖੋ ਫਿਰ ਮਜੰਟਾ ਹੀ ਮਤਲਬ ਫੁਲਕਾਰੀ ਅੱਛੀ ਲੱਗੂਗੀ। ਤੇ ਆ ਨਾਲ ਮੈਂ ਜੁੱਤੀ ਪੇਅਰ ਕਰ ਰਹੀ ਹਾਂ ਇਹਦੇ ਨਾਲ ਦੀ, ਆ ਦੇਖੋ। ਬਾਕੀ ਫਿਰ ਮੈਂ ਤੁਹਾਨੂੰ ਰੈਡੀ ਹੋ ਕੇ ਦਿਖਾਵਾਂਗੀ। ਹਮ, ਚੁੰਨੀ ਥੋੜੀ ਜਿਹੀ ਪ੍ਰੈਸ ਕਰਨ ਵਾਲੀ ਕਰਦੀ ਹੈਗੀ। ਆ ਦੇਖੋ, ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਿਆ ਸੂਟ। ਬਾਕੀ ਮੈਂ ਰੈਡੀ ਹੋ ਕੇ ਤੁਹਾਨੂੰ ਦਿਖਾਣੀ ਆ ਕਿੰਨਾ ਵਧੀਆ। ਇਹ ਚੋਟੀਏ ਜੀ ਨੇ ਮੈਨੂੰ ਸੂਟ ਲੈ ਕੇ ਦਿੱਤਾ ਤੀਆਂ ਵਾਸਤੇ। Thank you Chotia ਸਾਹਿਬ, ਮੇਰਾ ਇੰਨਾ ਖਿਆਲ ਰੱਖਦੇ ਨੇਗੇ। ਤੇ ਅੱਛੀ ਗੱਲ ਹੁੰਦੀ ਆ, ਕਿਉਂਕਿ ਜੀਵਨ ਵਿੱਚ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੀ ਬਹੁਤ ਵੱਡੀਆਂ ਮਾਇਨਾ ਰੱਖਦੀਆਂ ਨੇਗੀਆਂ। ਆਪਾਂ ਵੱਡੀਆਂ ਵੱਡੀਆਂ ਖੁਸ਼ੀਆਂ ਲੱਭਦੇ ਹੋਏ ਨਿੱਕੀਆਂ ਨਿੱਕੀਆਂ ਖੁਸ਼ੀਆਂ ਵੀ ਗਵਾ ਲੈਂਦੇ ਹਾਂ। ਤੇ ਲਓ ਜੀ, ਮੈਨੂੰ ਬਹੁਤ ਖੁਸ਼ੀ ਹੋਈ। ਲਓ ਜੀ, ਹੋ ਗਈ ਮੈਂ ਰੈਡੀ। ਅੱਜ ਮੈਂ ਮਹਿੰਦੀ ਸੂਟ ਪਾਇਆ ਕਿਉਂਕਿ ਤੀਆਂ ਵਿੱਚ ਪੁਰਾਣੇ ਗਹਿਣੇ ਅੱਛੇ ਲੱਗਦੇ ਨੇ, ਹਨਾ। ਤੇ ਚਲੋ ਫਿਰ ਅੱਜ ਆਜੋ ਜੀ, ਮਿਲਦੇ ਹਾਂ ਫਿਰ ਤੀਆਂ ਤੇ, ਠੀਕ ਹੈ। ਆਜੋ ਜੀ, ਚੱਲ ਪਏ ਅਸੀਂ ਹੁਣ ਮੇਲੇ ਨੂੰ, ਤੀਆਂ ਦੇ ਮੇਲੇ ਤੇ। ਬਹੁਤ ਵਧੀਆ ਪ੍ਰੋਗਰਾਮ ਹੁੰਦਾ। ਇੱਧਰ ਚੋਟੀਆਂ ਸਾਹਿਬ ਵੀ ਰੈਡੀ ਹੋ ਗਏ। ਚੋਟੀਆਂ ਸਾਹਿਬ,
ਤੀਆਂ ਦਾ ਮੇਲਾ ਪਿੰਡ ਸਮਾਓ, ਪਾਰ ਸਮਾਓ ਵੱਲੋਂ ਮੇਲਾ ਕਰਵਾਇਆ ਜਾ ਰਿਹਾ, ਉੱਥੇ ਚੱਲੇ ਆ।
ਹਾਂਜੀ ਹਾਂਜੀ, ਠੀਕ ਹੈ। ਬਾਕੀ ਸਾਡੇ ਚੈਨਲ ਨੂੰ ਲਾਈਕ ਕਰਿਆ ਕਰੋ ਜੀ, ਕਿਉਂਕਿ ਮੈਂ ਹੁਣ ਵਲੌਗ ਬਣਾਉਣ ਲੱਗੀ ਆ, ਫਿਰ ਬਣਾਇਆ ਕਰੂੰਗੀ। ਪਹਿਲਾਂ ਵਾਲਾ ਵਲੌਗ ਚਲੋ ਚਾਰ ਸੌ ਲੋਕਾਂ ਨੇ ਵੇਖ ਲਿਆ, ਐਤਕੀ ਤੁਸੀਂ ਵੱਧ ਦੇਖਣਾ ਜੀ, ਮੈਨੂੰ ਹੌਸਲਾ ਵਧੂਗਾ, ਫਿਰ ਮੈਂ ਨਵੇਂ ਤੋਂ ਨਵਾਂ ਵਲੌਗ ਬਣਾ ਕੇ ਪਾਵਾਂਗੀ, ਠੀਕ ਹੈ ਜੀ। ਫਿਰ ਆਜੋ ਜੀ। ਜੀ ਹੁਣ ਜਾ ਰਹੇ ਹਾਂ ਅਸੀਂ ਰੋਡ ਤੇ।
ਕਿੱਥੇ ਆ?
ਆ ਦੇਖੋ ਕਿੰਨੀ ਵਧੀਆ ਗ੍ਰੀਨਰੀ ਆ, ਕੁਦਰਤ ਦੇ ਰੰਗ।
ਕਿਵੇਂ, ਕੀ ਹੋ ਗਿਆ?
ਦੇਖੋ, ਪਰਮਾਤਮਾ ਦੇ ਰੰਗ ਨੂੰ ਉਹੀ ਜਾਣਦੇ ਨੇ। ਕਦੇ ਜਲ ਤੋਂ ਥਲ ਬਣਾ ਦਿੰਦਾ ਤੇ ਥਲ ਤੋਂ ਜਲ ਬਣਾ ਦਿੰਦਾ।
ਕਿਹਨੇ?
ਆ ਦੇਖੋ ਮੌਸਮ ਕਿੰਨਾ ਵਧੀਆ ਹੈਗਾ ਹੈ।
ਅੱਛਾ ਅੱਛਾ
ਤੇ ਬਾਕੀ ਚੋਟੀ ਜੀ ਨੂੰ ਕਾਲ ਆਈ ਹੈ ਕਿਸੇ ਦੀ, ਕਾਲ ਕਰ ਰਹੇ ਨੇ।
ਅੱਛਾ, ਕਿੰਨੀ ਘੱਟ ਲੱਗੀ?
ਬਿਲਕੁਲ। ਆ ਦੇਖੋ, ਜਾਂਦੇ ਆ,
ਠੀਕ ਹੈ।
ਪਹੁੰਚਦੇ ਆ ਜੀ ਜਾ ਕੇ। ਬਾਕੀ ਜ਼ਰੂਰੀ ਹੈ ਜੀ।
ਇਹ ਇੱਥੇ ਮਿਲਟਰੀ ਆ ਰਸਤੇ 'ਚ ਹੀ ਮੋੜ ਰੰਗੇ ਆ।
ਇਹ ਹੈ ਸਾਡਾ ਪੰਜਾਬ ਪੰਮਾ
ਹਾਂ, ਇੱਥੇ ਮਿਲਟਰੀ ਵਾਲੇ ਪੂਰੇ ਟੋਰੀ ਹੁੰਦੇ ਸੀ ਯਾਰ, ਤੁਸੀਂ ਪਤਾ ਨਹੀਂ ਕਿਵੇਂ ਜੇ ਬਸ ਐਂ ਜੇ ਹੋ ਗਿਆ ਕੰਮ ਯਾਰ।
ਪੰਜਾਬ।
ਹਾਂ।
ਜਿੱਥੇ ਕਿਤੇ ਮਰਜ਼ੀ ਕੈਨੇਡਾ ਅਮਰੀਕਾ ਚੱਲ ਜਾਓ, ਪਰ ਆਪਣੇ ਪੰਜਾਬ ਵਰਗਾ ਕਿਤੇ ਨਹੀਂ ਹੈਗਾ ਐਸ਼।
ਅੱਛਾ।
ਆਪਣਾ ਕਲਚਰ ਆ। ਦੇਖੋ ਜੀ, ਮੰਜਾ ਲੈ ਕੇ ਜਾ ਰਹੇ ਨੇ ਬਾਈ ਜੀ ਤੇ ਪਹੁੰਚ ਰਹੇ ਆ। ਲਓ ਜੀ, ਪਹੁੰਚ ਗਏ ਭਿੱਖੀ, ਤੇ ਭਿੱਖੀ ਦੇ ਨਾਲ ਹੀ ਹੈ ਸਮਾਓ, ਹਨਾ ਚੋਟੀ ਸਾਹਿਬ?
ਹੂੰ।
ਬਸ ਸਿਰਫ ਚਾਰ ਪੰਜ ਮਿੰਟਾਂ ਦਾ ਰਸਤਾ ਰਹਿ ਗਿਆ ਤੇ ਪਹੁੰਚਦੇ ਆ। ਪਹੁੰਚ ਗਏ ਅਸੀਂ ਬਾਈ ਜੀ ਦੇ ਵਿਹੜੇ। ਇੱਧਰ ਦੇਖੋ ਤੁਰਲੇ ਵਾਲੀਆਂ ਪੱਗਾਂ ਤੇ ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਇਹ ਚੋਟੀਆਂ ਸਾਹਿਬ ਮਿਲ ਰਹੇ ਨੇ, ਬਹੁਤ ਵਧੀਆ ਲੱਗ ਰਿਹਾ ਸਾਰਿਆਂ ਨੂੰ ਮਿਲ ਕੇ। ਬਾਕੀ ਚਲੋ ਚੋਟੀਆ। ਹਾਂਜੀ ਹਾਂਜੀ, ਦੇਖੋ ਜੀ, ਵਲੌਗ ਵੀ ਜ਼ਰੂਰੀ ਆ ਭਾਜੀ। ਆ ਦੇਖੋ ਭਾਜੀ, ਬਹੁਤ ਵਧੀਆ ਸਵਾਗਤ ਕੀਤਾ। ਭਾਜੀ ਕਹਿੰਦੇ ਕੁਝ ਖਾ ਕੇ ਜਾਓ ਪਹਿਲਾਂ। ਭਾਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਜਿੰਨੀਆਂ ਵੀ ਇੱਥੇ ਭੈਣਾਂ ਬੈਠੀਆਂ, ਸਾਰਿਆਂ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਅਸੀਂ ਮੇਲੇ ਤੇ ਆਏ ਆ, ਵਧੀਆ ਲੱਗਿਆ ਸਭ ਨੂੰ ਮਿਲ ਕੇ।
ਜਿਹਨੇ ਕਦੇ ਸੋਚਿਆ ਵੀ ਨਹੀਂ ਹੁੰਦਾ, ਉਹ ਪੰਜ ਛੇ ਐਮ ਏ ਕਰ ਜਾਂਦਾ, ਪੀ ਐਚ ਡੀ ਤੱਕ ਦੀਆਂ ਪੜ੍ਹਾਈਆਂ ਕਰ ਜਾਂਦਾ, ਇੱਕ ਦਰਜਨ ਤੋਂ ਵੱਧ ਮੁਲਕਾਂ ਦੇ ਵਿੱਚ ਚਲਾ ਜਾਂਦਾ। ਜਿਹੜਾ ਇੱਕ ਕੱਚੇ ਕਮਰੇ ਵਿੱਚ ਬੱਚੇ ਦਾ ਜਨਮ ਹੋਇਆ ਸੀ, ਉਹ ਮਹਿਲਾਂ ਦਾ ਮਾਲਕ ਬਣ ਜਾਂਦਾ। ਜਿਹੜਾ ਇੱਕ ਦਿਨ ਇੱਕ ਰੋਟੀ ਦੀ ਬੁਰਕੀ ਨੂੰ ਤਰਸਦਾ ਸੀ, ਉਹ ਜਿੰਨਾ ਚਿਰ ਜਿਵਾਂਗੇ ਤਦ ਤੱਕ ਉਹਨਾਂ ਦੀਆਂ ਯਾਦਾਂ ਸਾਡੇ ਸੀਨੇ ਦੇ ਵਿੱਚ ਬਲਦੀਆਂ ਰਹਿਣਗੀਆਂ। ਸੋ ਇੱਕ ਵਾਰ ਫੇਰ ਮੈਂ ਸਾਡੀਆਂ ਸਾਰੀਆਂ ਹਸਤੀਆਂ ਦਾ ਸਾਡੇ ਇੱਥੇ ਮੰਚ ਤੇ ਪਹੁੰਚਣ ਦੇ ਉੱਤੇ ਨਿੱਘਾ ਸਵਾਗਤ ਕਰਦਾਗਾ। ਬਾਪੂ ਜੀ ਨੇ ਜਾਣਾ, ਥੋੜੀ ਜਿਹੀ ਇਹਨਾਂ ਨੇ ਕਿਸੇ ਸਮਾਗਮ ਦੇ ਉੱਤੇ ਜਾਣਾ। ਉਸ ਤੋਂ ਬਾਅਦ ਅਸੀਂ ਜਿਹੜੀਆਂ ਕੁੜੀਆਂ ਨੂੰ ਸੰਧਾਰੇ ਦੇ ਲਈ ਬੁਲਾਇਆ ਹੋਇਆ ਸੀ, ਇੱਥੇ ਉਹਨਾਂ ਦਾ ਸੰਧਾਰਾ ਦੇਵਾਂਗੇ। ਮੈਡਮ ਨਿਰਮਲ ਜੀ ਸਾਡੇ ਵਿੱਚ ਨੇ, ਡਾਕਟਰ ਹਰਿੰਦਰ ਹੁੰਦਲ ਜੀ ਸਾਡੇ ਵਿੱਚ ਨੇ, ਬਿੰਦੂ ਬਰਾੜ ਜੀ ਸਾਡੇ ਵਿੱਚ ਨੇ, ਬਹੁਤ ਵੱਡੀਆਂ ਵੱਡੀਆਂ ਹਸਤੀਆਂ ਸਾਡੇ ਵਿੱਚ ਬੈਠੀਆਂ ਨੇ। ਨਿਰਮਲ ਜੀ ਇੱਥੇ ਨੇ ਹਜੇ, ਸੰਧਾਰੇ ਵੀ ਦੇਵਾਂਗੇ, ਗਿੱਧੇ ਦਾ ਪਿੜ ਵੀ ਜੁੜੇਗਾ। ਸੋ ਮੈਂ ਹੁਣ ਮੈਂ ਦੇਵਾਂਗਾ ਸਾਡੇ ਮੰਚ ਸੰਚਾਲਕ ਸਰ ਬਲਵੰਤ ਸਿੰਘ ਜੀ ਭਿੱਖ ਜੀਆਂ ਨੂੰ। ਸੋ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਕੇ ਰੱਖਣ ਵਾਲੇ ਬੋਲ ਪਾਲ ਸਿੰਘ ਜੀਆਂ ਨੇ ਉੱਥੋਂ ਬੋਲਿਆ ਜਿੱਥੇ ਤੁਹਾਡੀਆਂ ਧਿਆਨ ਸਿਮਰਤੀਆਂ ਦੀ ਇਕਾਗਰਤਾ ਤੇ ਊਰਜਾ ਪੈਦਾ ਕਰੀ ਹੈ। ਤੁਹਾਨੂੰ ਵਧੀਆ ਲੱਗੇ ਤਾਂ ਇੰਨੀ ਕੁ ਤਾੜੀ ਲਾਓ, ਆਸਮਾਨ ਛੂ ਜਾਏ ਤੁਹਾਡੀ ਤਾੜੀ। ਤੇ ਇਸ ਲਈ ਅਸੀਂ ਖੁਸ਼ਕਿਸਮਤ ਜਿੱਥੇ ਬਾਬਾ ਪਾਲ ਸਿੰਘ ਸਮਾਉ ਵਰਗਿਆਂ ਦੀ ਪਵਿੱਤਰ ਸੋਚ, ਆਦਰ ਭਰੇ ਸਾਡੀਆਂ ਧੀਆਂ ਦੇ, ਭੈਣਾਂ ਦੇ ਜਜ਼ਬਾਤਾਂ ਦੇ, ਚਾਵਾਂ ਦੇ, ਸ਼ੌਕਾਂ ਦੇ, ਸੱਧਰਾਂ ਦੇ ਰੰਗ ਭਰਨ ਵਾਲੇ ਖੁਆਬਾਂ ਦੇ ਚਾਅ ਤੁਹਾਡੇ ਕੋਲ ਇਹ ਇੱਥੇ ਬਖੇਰ ਦਿੰਦੇ ਹੈ। ਤੇ ਅਸੀਂ ਮੀਡੀਏ ਦੀਆਂ ਸਾਰੀਆਂ ਕਲਮਾਂ ਦੇ ਲਿਖਣ ਵਾਲੇ ਪੱਤਰਕਾਰ ਸਾਹਿਬਾਨਾਂ ਦਾ, ਇਲੈਕਟ੍ਰੋਨਿਕ ਮੀਡੀਆ ਦਾ ਧੰਨਵਾਦ ਕਰਦੇ ਹਾਂ। ਅਸੀਂ ਬੋਲਣ ਤੋਂ ਬਿਨਾਂ ਨਹੀਂ ਜਾਣ ਦਿੰਦੇ ਜੀ। ਦੇਖੋ, ਇਹਨਾਂ ਨੇ ਜਾਣਾ ਹੈ, ਬਾਪੂ ਬਲਕੌਰ ਜੀਆਂ ਨੇ।
ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ, ਕਦੇ ਨਾ ਖਾਦੇ ਤੇਰੇ ਰਸ ਵੇਲੇ। ਤੂੰ ਬਾਬਾ ਦਾ ਜ਼ਾਲਮਾ, ਤੂੰ ਬਾਬਾ ਦਾ ਜ਼ਾਲਮਾ ਵੇਲੇ, ਤੂੰ ਬਾਬਾ ਦਾ ਜ਼ਾਲਮਾ ਵਿੱਚ ਵੇਲੇ, ਆ ਤੂੰ ਬਾਬਾ ਦਾ ਜ਼ਾਲਮਾ ਵਿੱਚ ਵੇਲੇ, ਤੂੰ ਬਾਬਾ ਦਾ, ਆ ਤੂੰ ਬਾਬਾ ਦਾ, ਤੂੰ ਬਾਬਾ ਦਾ ਜ਼ਾਲਮਾ ਵਿੱਚ ਵੇਲੇ, ਤੂੰ ਬਾਬਾ ਦਾ ਜ਼ਾਲਮਾ ਵਿੱਚ ਵੇਲੇ, ਤੂੰ ਬਾਬਾ ਦਾ ਜ਼ਾਲਮਾ ਵਿੱਚ ਵੇਲੇ।
ਲੈ ਲਾ।
ਮਾਨਯੋਗ ਸਪੋਕਸਮੈਨ ਜੀ ਨਿਊਜ਼ ਤੇ ਅਜੀਤ ਵੈਬ ਟੀਵੀ ਦੇ।
ਕਿੱਦਾਂ ਲੱਗੀਆਂ?
ਆਓ ਜੀ, ਆਓ ਜੀ ਭੈਣ ਜੀ ਨੂੰ।
ਕਮੈਨੀ ਕਮੈਨੀ ਸ਼ਰਮਾ ਜੀ।
ਘੜਾ ਵੱਜਦਾ ਤੇ ਘੜੋਲੀ ਵੱਜਦੀ, ਕਿਤੇ ਘਾਕਰ ਵੱਜਦੀ, ਕਿਤੇ ਘਾਕਰ ਵੱਜਦੀ, ਕਿਤੇ ਘਾਕਰ ਵੱਜਦੀ, ਕਿਤੇ ਘਾਕਰ ਵੱਜਦੀ ਸੁਣ ਮੁੰਡਿਆ। ਕੀ ਤੇਰੇ ਨਾਲ ਲਾਵਾਂ ਲਈਆਂ, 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 ਤਾਨੇ ਮੇਰੇ ਮਾਰਨ ਸਈਆਂ, ਤਾਨੇ ਮੇਰੇ ਮਾਰਨ ਸਈਆਂ, ਤਾਨੇ ਮੇਰੇ ਮਾਰਨ ਸਈਆਂ। ਸੱਸ ਲੜਦੀ ਹਾਏ ਵੇ ਸਹੁਰਾ ਲੜਦਾ, ਉਹ ਬੜੀ ਜਾਣਦਾ। ਸੱਸ ਲੜਦੀ ਵੇ ਕਿਤੇ ਸਹੁਰਾ ਲੜਦਾ, ਕਿਤੇ ਮੈਨੂੰ ਵੀ ਲੜਦੀ, ਮੈਨੂੰ ਵੀ ਲੜਦੀ, ਘਾਗਰ ਵੱਜਦੀ ਹੁਣ ਮੁੰਡਿਆ, ਘਾਗਰ ਵੱਜਦੀ ਹੁਣ ਮੁੰਡਿਆ।